ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਆਪਾਂ ਖਾਣ ਲੱਗੇ ਹਾਂ ਪਰੌਂਠੇ ਨਾਲ ਦਹੀਂ। ਹੁਣ ਇਹ ਆ ਸਿੰਪਲ ਪਲੇਨ ਪਰੌਂਠੇ, ਨੂਨ ਜਵੈਣ ਪਾ ਕੇ। ਹੁਣ ਅੱਜ ਮੈਂ ਤੁਹਾਨੂੰ ਆਪਣੀ ਰੋਟੀ ਕਿਉਂ ਦਿਖਾ ਰਹੀ ਹਾਂ, ਕਿਉਂਕਿ ਪਰੌਂਠੇ ਖਾਂਦੇ ਖਾਂਦੇ ਅਹ ਮੇਰੇ ਦਿਮਾਗ 'ਚ ਇੱਕ ਗੱਲ ਆਈ, ਉਹ ਇਹ ਕਿ ਵੀ ਅਸੀਂ ਹੈਗੇ ਹਾਂ ਲੁਧਿਆਣੇ ਤੋਂ, ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹਾਂ ਅਸੀਂ, ਠੀਕ ਹੈ। ਤੇ ਸਾਡੇ ਘਰੇ ਇਹਨੂੰ ਪਰੌਂਠਾ ਕਿਹਾ ਜਾਂਦਾ ਆ। ਤੇ ਇੱਥੇ ਜਦ ਮੈਂ ਆਈ ਆਸਟ੍ਰੇਲੀਆ ਤੇ ਮੇਰੇ ਨਾਲ ਕਾਫੀ ਕੁੜੀਆਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਤੋਂ ਸੀ, ਅਹ ਜਿਹੜੇ ਮੇਰੇ ਫਰੈਂਡ ਸਰਕਲ 'ਚ ਸੀ, ਤੇ ਉਹ ਉਹ ਪਰੌਂਠੀ ਕਹਿੰਦੀਆਂ ਨੇ ਇਹਨੂੰ, ਠੀਕ ਹੈ। ਹੁਣ ਮੈਨੂੰ ਨਹੀਂ ਪਤਾ ਅੰਮ੍ਰਿਤਸਰ 'ਚ ਪਰੌਂਠੀ ਕਿਹਾ ਜਾਂਦਾ ਜਾਂ ਇਹ ਘਰਾਂ ਦੀ ਗੱਲ ਹੁੰਦੀ ਹੈ ਵੀ ਕਈ ਘਰਾਂ 'ਚ ਪਰੌਂਠੀ ਕਿਹਾ ਜਾਂਦਾ। ਹੁਣ ਮੈਂ ਫਿਰ ਸੋਚਿਆ, ਮੈਂ ਕਿਹਾ ਵੀ ਆਪਾਂ ਕਿਤੇ ਜਦ ਜਾਂਦੇ ਆ ਕਿਸੇ ਰੈਸਟੋਰੈਂਟ ਢਾਬੇ ਤੇ, ਤੇ ਉੱਥੇ ਕਦੇ ਮੈਂ ਅੱਜ ਤੱਕ ਨਹੀਂ ਪੜ੍ਹਿਆ ਹੈਗਾ ਮੈਨਿਊ ਤੇ ਲਿਖਿਆ ਹੋਵੇ ਆਲੂ ਦੀ ਪਰੌਂਠੀ, ਮੂਲੀ ਦੀ ਪਰੌਂਠੀ ਤੇ ਗਾਜਰ ਆਪਣੇ ਪਨੀਰ ਦੀ ਪਰੌਂਠੀ, ਠੀਕ ਹੈ, ਮਿਕਸ ਪਰੌਂਠੀ। ਮੈਂ ਕਦੇ ਨਹੀਂ ਪੜ੍ਹਿਆ ਹੈਗਾ ਇਹ ਕਿਸੇ ਮੈਨਿਊ ਤੇ ਲਿਖਿਆ ਹੋਇਆ। ਤੇ ਮੈਨੂੰ ਮਤਲਬ ਹਾਸਾ ਆਇਆ ਇਹ ਗੱਲ ਸੋਚ ਕੇ ਵੀ ਪਰੌਂਠਾ ਜਦ ਆਪਾਂ ਕਹਿੰਦੇ ਆ ਨਾ ਵੀ ਵਧੀਆ ਵਧੀਆ ਲੱਗਦਾ ਵੀ ਹਾਂ ਵਧੀਆ ਸਾਈਜ਼ ਦਾ ਪਰੌਂਠਾ ਇੱਕ, ਹਨਾ, ਤੇ ਸੋਹਣਾ ਜਿਹਾ ਡਿਫਰੈਂਟ ਡਿਫਰੈਂਟ ਸ਼ੇਪ ਦੇ ਬਣਾਉਂਦੀ ਹੁੰਦੀ ਹਾਂ, ਮੈਨੂੰ ਮੈਨੂੰ ਵਧੀਆ ਲੱਗਦੇ ਆ। ਤੇ ਮਤਲਬ ਕਹਿ ਲਓ ਵੀ ਆਪਾਂ ਜੇ ਹੁਣ ਕਿਸੇ ਮੈਨਿਊ ਤੇ ਲਿਖਿਆ ਹੋਵੇ ਆਲੂ ਦੀ ਪਰੌਂਠੀ, ਤੇ ਆਪਣੇ ਦਿਮਾਗ 'ਚ ਪਹਿਲਾਂ ਹੀ ਆਊਗਾ ਵੀ ਇਹ ਛੋਟੀ ਨਿੱਕੀ ਜਿਹੀ ਪਰੌਂਠੀ ਦੇਣਗੇ ਵੀ, ਹਨਾ। ਤੇ ਪਰੌਂਠਾ ਲਿਖਿਆ ਹੁੰਦਾ ਤਾਂ ਉਹ ਹੈਵੀ ਲੱਗਦਾ ਹੈ, ਵਰਡ ਹੀ ਬਹੁਤ ਹੈਵੀ ਲੱਗਦਾ ਹੈ ਵੀ ਪਰੌਂਠਾ ਮਤਲਬ ਵਧੀਆ ਬਿਗ ਸਾਈਜ਼ ਦਾ ਇੱਕ ਆਊਗਾ ਵੀ ਜਿਹਦੇ ਨਾਲ ਇੱਕ ਨਾਲ ਢਿੱਡ ਭਰ ਜੂਗਾ। ਤੇ ਮੈਨੂੰ ਦੱਸਿਓ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ ਤੇ ਤੁਹਾਡੇ ਘਰ 'ਚ ਇਹਨੂੰ ਪਰੌਂਠਾ ਕਿਹਾ ਜਾਂਦਾ ਕਿ ਪਰੌਂਠੀ ਕਿਹਾ ਜਾਂਦਾ। ਤੇ ਅੱਜ ਤੱਕ ਤੁਸੀਂ ਕਿਸੇ ਢਾਬੇ ਤੇ ਗਏ ਹੋਵੋ ਤੇ ਤੁਸੀਂ ਮੈਨਿਊ ਤੇ ਪੜ੍ਹਿਆ ਹੋਵੇ ਕਿ ਉੱਥੇ ਪਰੌਂਠੀ ਲਿਖਿਆ ਹੋਵੇ, ਤਾਂ ਮੈਨੂੰ ਉਹ ਵੀ ਪਲੀਜ਼ ਕਮੈਂਟ ਬਾਕਸ ਵਿੱਚ ਦੱਸਿਓ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ YouTube ਤੇ ਜੇ ਨਹੀਂ ਕੀਤਾ ਹਾਲੇ ਤੱਕ, ਤੇ Facebook ਤੇ ਮੇਰੇ ਪੇਜ ਨੂੰ ਫੋਲੋ ਕਰ ਲਿਓ। Thank you ਜੀ, ਧੰਨਵਾਦ।